dipunjabinews ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਘਰਾਚੋਂ ਪਿੰਡ ਦੀਆਂ। ਆਮ ਆਦਮੀ ਪਾਰਟੀ ਦੀ ਜੋ ਰਾਜਧਾਨੀ ਕਹੀ ਜਾਂਦੀ ਘਰਾਚੋਂ ਪਿੰਡ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਜਥੇਬੰਦੀ ਨੇ ਖੁੱਲ੍ਹ ਕੇ ਤਿਆਰੀ ਕੀਤੀ ਆ, ਜਿਸ ਦੀ ਅਗਵਾਈ ਜਗਤਾਰ ਸਿੰਘ ਕਾਲਾ ਝਾੜ ਕਰ ਰਹੇ ਹਨ। ਪ੍ਰਸ਼ਾਸਨ ਨੇ ਵੀ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਬੱਸਾਂ ਰੋਡਵੇਜ ਦੀਆਂ ਰੋਕ ਕੇ ਉਹਨਾਂ ਨੂੰ ਲਾ ਕੇ ਪੂਰਾ ਰਸਤਾ ਬਲੌਕ ਕੀਤਾ ਹੋਇਆ। ਕਿਸਾਨ ਵੀ ਝੰਡਿਆਂ ਦੇ ਵਿੱਚ ਵੱਡੇ ਵੱਡੇ ਡੰਡੇ ਪਾ ਕੇ ਮੋਢਿਆਂ 'ਤੇ ਰੱਖ ਕੇ ਆ ਰਹੇ ਨੇ, ਪੂਰੀ ਨਾਅਰੇਬਾਜ਼ੀ ਕਰ ਰਹੇ ਨੇ। ਭਗਵੰਤ ਮਾਨ ਦੇ ਉਸ ਬਿਆਨਾਂ ਤੋਂ ਬੜੇ ਗੁੱਸੇ ਦੇ ਵਿੱਚ ਹਨ ਕਿਸਾਨ ਜਥੇਬੰਦੀਆਂ। ਪੂਰੇ ਪੰਜਾਬ ਦੇ ਵਿੱਚੋਂ ਹੀ ਇਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਆ ਰਹੀਆਂ ਨੇ। ਘਰਾਚੋਂ ਪਿੰਡ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹੀ ਜਾਂਦੀ ਸੀਗੀ, ਪਰ ਵੱਡੀ ਗਿਣਤੀ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਗਰੁੱਪ ਆ ਰਿਹਾ, ਚੰਡੀਗੜ੍ਹ ਕੂਚ ਕਰਨ ਦੀ ਤਿਆਰੀ ਕਰ ਰਹੇ ਨੇ। ਪੂਰੀ ਸੂਝ-ਬੂਝ ਨਾਲ ਸਾਰੀ ਤਿਆਰੀ ਕਰਨ ਲੱਗੇ ਹੋਏ ਨੇ। ਨਾ ਪ੍ਰਸ਼ਾਸਨ ਨਾਲ ਭਿੜਨਾ, ਨਾ ਹੀ ਮੰਦਾ ਬੋਲਣਾ, ਬਸ ਆਪਣਾ ਚੰਡੀਗੜ੍ਹ ਪਹੁੰਚਣਾ। ਰੋਡ ਵੀ ਲੋਕਾਂ ਨੂੰ ਵੀ ਤਕਲੀਫ ਨਹੀਂ ਦੇਣੀ। ਦੇਖੋ, ਸਾਈਡ ਤੇ ਬੈਠ ਗਏ ਨੇ, ਸੁਣੋ ਪੂਰੀ ਗੱਲਬਾਤ। ਜਗਤਾਰ ਸਿੰਘ ਕਾਲਾ ਝਾੜ ਸੰਬੋਧਨ ਕਰਨਗੇ ਸਾਰੀ ਸੰਗਤ ਨੂੰ। ਪੂਰੇ ਪੰਜਾਬ ਦੇ ਵਿੱਚ ਰੋਸ ਆ ਭਗਵੰਤ ਮਾਨ ਦੇ ਬਿਆਨਾਂ ਦਾ। ਚੈਨਲ ਨਾਲ ਜੁੜੋ ਤੇ ਜੋੜੋ, ਵੱਧ ਤੋਂ ਵੱਧ ਸ਼ੇਅਰ ਕਰੋ ਪੰਜਾਬੀਓ। ਚੈਨਲ ਹਮੇਸ਼ਾ ਤੁਹਾਨੂੰ ਪੰਜਾਬ ਦੀ ਸੱਚਾਈ ਦਿਖਾਉਂਦਾ ਹੈ। ਇਹ ਬਹੁਤ ਭਾਵੁਕ ਤਸਵੀਰਾਂ ਹਨ, ਬਹੁਤ ਤਲਖੀ ਵਿੱਚ ਹਨ ਕਿਸਾਨ। ਦੇਖੋ ਪੂਰੀ ਵੀਡੀਓ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੁਹਾਡੀ ਸਪੋਰਟ ਦੀ ਲੋੜ ਹੈ, ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ। ਇਹ ਤਸਵੀਰਾਂ ਇਕੱਲੀ ਘਰਾਚੋਂ ਦੀਆਂ ਨਹੀਂ, ਬਲਕਿ ਪੰਜਾਬ ਦੇ ਹਰ ਇੱਕ ਪਿੰਡ ਵਿੱਚ, ਹਰ ਇੱਕ ਹਿੱਸੇ ਵਿੱਚ, ਜ਼ਿਲ੍ਹੇ ਸ਼ਹਿਰਾਂ ਦੇ ਵਿੱਚ ਇਹੀ ਹਾਲ ਆ। ਜਗ੍ਹਾ ਜਗ੍ਹਾ ਪ੍ਰਸ਼ਾਸਨ।